ਜਿਵੇਂ ਆਪਣੇ ਕੁਦਰਤੀ ਖੇਤ ਵਿੱਚ ਅਲੱਗ-ਅਲੱਗ ਕੇਲੇ ਦੀਆਂ ਕਿਸਮਾਂ ਨੇ, ਬਹੁਤ ਸਾਰੀਆਂ ਕਿਸਮਾਂ ਨੇ। ਸੋ ਆਹ ਇੱਕ ਸਬਜ਼ੀ ਵਾਲੇ ਕੇਲੇ ਦੀ ਕਿਸਮ ਆ। ਹੁਣ ਆਪਾਂ ਇਹਦੇ ਪੱਤੇ ਦੀ ਚੌੜਾਈ ਦੇਖੀਏ ਤਾਂ ਇੱਕ ਗਿੱਠ, ਜਾਣੀ ਇਹ ਦੋ ਗਿੱਠ ਤੋਂ ਘੱਟ ਰਹਿ ਗਈ। ਆਪਣੇ ਕੋਲ ਇੱਕ ਹੋਰ ਕਿਸਮ ਹੈ ਜਿਹੜੀ। ਹਾਂ ਦੋਸਤੋ, ਇਹ ਆਪਣੇ ਇੱਕ ਲਾਲ ਰੰਗ ਦਾ ਕੇਲਾ ਹੁੰਦਾ ਹੈ, ਗੁਰਸਿਮਰਨ ਸਿੰਘ ਨੇ ਦਿੱਤਾ ਸੀ ਤੇ ਇਹ ਪੰਜਾਬ ਦੀ ਵੈਰਾਈਟੀ ਨਹੀਂ ਹੈਗੀ, ਪਰ ਆਪਣੇ ਖੇਤਾਂ 'ਚ ਕਾਮਯਾਬ ਹੋ ਗਈ। ਜਦੋਂ ਕੋਈ ਚੀਜ਼ ਕਾਮਯਾਬ ਹੁੰਦੀ ਹੈ ਤਾਂ ਆਪਣਾ ਜਿੱਦਣ ਪੂਰਾ ਪੱਤੇ ਦਾ ਡਿਜ਼ਾਈਨ ਹੋ ਗਿਆ, ਸਮਝੋ ਇਹ ਮਿੱਟੀ 'ਚ ਫਿੱਟ ਆ ਗਿਆ, ਤਿੰਨ ਚਾਰ ਸਾਲ ਤੋਂ ਵੱਧ ਨਹੀਂ ਤਿਰਿਆ। ਹੁਣ ਉਹਦਾ ਪੱਤਾ ਮਿਣਿਆ ਤੇ ਕਿੰਨਾ ਛੋਟਾ ਸੀਗਾ, ਇੱਕ, ਦੋ, ਜਿਹੜੀ ਇਹ ਢਾਈ ਗਿੱਠ ਚੌੜਾ ਪੱਤਾ। ਜਦੋਂ ਇੰਨਾ ਚੌੜਾ ਪੱਤਾ ਹੋਊ ਤਾਂ ਹਵਾ ਧੁੱਪਾਂ 'ਚੋਂ ਰੋਸ਼ਨੀ ਲੈ ਕੇ ਕਿੰਨੀ ਖੁਰਾਕ ਲੈ ਸਕਦਾ। ਸੋ ਇਸ ਤਰ੍ਹਾਂ ਦੀਆਂ ਬਾਹਰਲੀਆਂ ਕਿਸਮਾਂ ਵੀ ਆਪਣੇ ਪੰਜਾਬ ਦੀ ਧਰਤੀ ਜਿੱਥੇ ਦੇਸੀ ਖੇਤੀ ਕੀਤੀ ਜਾਂਦੀ ਆ, ਤਾਂ ਇੰਨੇ ਚੌੜੇ ਚੌੜੇ ਪੱਤੇ ਬਣ ਕੇ ਇਹ ਚੀਜ਼ ਤਿਆਰ ਹੋ ਰਹੀ ਆ ਤੇ ਇਹਦਾ ਉਤਪਾਦਨ ਵੀ ਵਾਧੂ ਤੇ ਕੇਲਾ ਵਿਕਦਾ ਵੀ ਮਹਿੰਗਾ। ਇਹ ਲਾਲ ਰੰਗ ਦਾ ਕੇਲਾ ਹੁੰਦਾ। ਬਾਕੀ ਆ ਤੁਸੀਂ ਆ ਦੇਖਦੇ ਜੋ ਆ ਡਿਜ਼ਾਈਨ ਆ, ਇਹ ਸਾਰਾ ਲਾਲ ਰੰਗ ਦਾ, ਮਤਲਬ ਲਾਲ ਹੈ ਤੇ ਇਹਨੂੰ ਲਾਲ ਰੰਗ ਦਾ ਕੇਲਾ ਲੱਗੂ ਤੇ ਕੀਮਤ ਵੱਧ ਹੋਊ ਤੇ ਖੁਰਾਕੀ ਤੱਤ ਵੱਧ ਹੋਣਗੇ। ਸੋ ਇਸ ਤਰ੍ਹਾਂ ਇਹ ਅੱਗੇ ਵਧ ਰਹੇ ਨੇ। ਧੰਨਵਾਦ ਜੀ।